ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਰਨਜੋਤ ਸਿੰਘ, ਵਿਲੇਜ ਹਕੀਮਪੁਰ, ਡਿਸਟ੍ਰਿਕਟ ਗੁਰਦਾਸਪੁਰ। ਤੇ ਇਹ ਹਾਰਡਲਾਈਨ ਇੰਸਟੀਚਿਊਟ ਅਸੀਂ ਆਰਮੀ ਜੀਡੀ ਦੇ ਪੇਪਰ ਦੀ ਤਿਆਰੀ ਕਰਦੇ ਪਏ ਸੀ। ਇਹ ਸਾਰੇ ਸਟੂਡੈਂਟ, ਕੋਈ ਕਲਰਕ ਦਾ ਟੈਸਟ, ਕੋਈ ਟ੍ਰੇਡਮੈਨ ਦਾ ਟੈਸਟ, ਕੋਈ ਜੀਡੀ ਦਾ, ਜਿਹੜੇ ਜਿਹੜੇ ਦੀ ਜੋ ਜਿਹੜਾ ਤਿਆਰੀ ਕਰਦਾ ਸੀ, ਉਹ ਸਾਰਿਆਂ ਨੇ ਆਪਣਾ ਟੈਸਟ ਅਚੀਵ ਕੀਤਾ ਵਧੀਆ, ਮਤਲਬ ਤਿਆਰ ਹੋਏ ਨੇ ਤੇ 100% ਵਧੀਆ ਸਰ ਨੇ ਹੋਰਾਂ ਪੜ੍ਹਾਇਆ ਤੇ ਪਾਸ ਹੋਏ ਸਾਰੇ ਬੱਚੇ। ਤੇ ਬਾਕੀ ਚਲੋ ਜਿਹੜੇ ਵੀਰ ਭਰਾ ਨੇ ਤਿਆਰੀ ਕਰਨੀ ਹੋਏ ਤੇ ਉਹ ਇਸ ਸੈਂਟਰ ਵਿੱਚ ਆਉਣ ਦੀ ਕਿਰਪਾਲਤਾ ਕਰੇ। ਬਾਕੀ ਧੰਨਵਾਦ ਜੀ। ਗਲੀ ਮੁੜਦੀ ਹੈ ਅੰਦਰ ਨੂੰ ਲੱਗੇ ਹਾਰਡਲਾਈਨ ਇੰਸਟੀਚਿਊਟ ਦੇ।
ਤੇ ਜਿਹੜਾ ਤੁਹਾਨੂੰ ਟੈਸਟ ਦੀ ਤਿਆਰੀ ਕਰਾਈ ਜਾਂਦੀ, ਤੁਸੀਂ ਉਹ ਤੋਂ ਸੈਟੀਸਫਾਈ ਸੀ, ਤਾਂ ਹੀ ਤੁਹਾਡਾ ਮਤਲਬ ਟੈਸਟ ਜਿਹੜਾ ਕਲੀਅਰ ਹੋਇਆ?
ਹਾਂਜੀ।
ਕਹਿਣਾ ਚਾਹੁੰਦੇ ਜੀ ਬਾਕੀ ਜਿਹੜੇ ਸਟੂਡੈਂਟ ਹੈਗੇ?
ਨਹੀਂ, ਬਾਕੀ ਤੇ ਚਲੋ ਸਾਰੇ ਮਤਲਬ ਸਟੂਡੈਂਟ ਜਿਹੜੇ ਨਹੀਂ ਵੀ, ਜਿਨ੍ਹਾਂ ਨੂੰ ਨਹੀਂ ਵੀ ਪਾਸ ਹੋਣ ਦੀ ਉਮੀਦ, ਉਹ ਵੀ ਚਲੋ ਪਾਸ ਹੋ ਗਏ ਆ ਸਾਰੇ ਸਟੂਡੈਂਟ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਤਿਨ ਸ਼ਰਮਾ, ਮੈਂ ਵਿਲੇਜ ਦਾਰਾਪੁਰ ਦਾ ਤੇ ਮੈਂ ਹਾਰਡਲਾਈਨ ਇੰਸਟੀਚਿਊਟ ਤੋਂ ਪੜ੍ਹਿਆ ਤੇ ਮੇਰੇ ਆਰਮੀ ਜੀਡੀ ਦਾ ਤੇ ਕਲਰਕ ਦਾ ਦੋਵਾਂ ਦਾ ਟੈਸਟ ਪਾਸ ਹੋ ਗਿਆ ਤੇ ਮੈਨੂੰ ਬਹੁਤ ਖੁਸ਼ੀ ਹੈ ਤੇ ਸਰ ਬਹੁਤ ਵਧੀਆ ਪੜ੍ਹਾਉਂਦੇ ਇੱਥੇ ਤੇ ਸਾਰੇ ਜਿਹੜੇ ਮਤਲਬ ਬੱਚੇ ਪੜ੍ਹਦੇ ਸੀ, ਉਹਨਾਂ ਦਾ ਸਾਰਿਆਂ ਦਾ ਵਧੀਆ ਹੋ ਗਿਆ ਸਾਰਿਆਂ ਦਾ। ਮਤਲਬ ਇੱਥੇ ਸਕਸੈਸ ਰੇਟ ਬਹੁਤ ਵਧੀਆ ਹੈ। ਸਾਰਿਆਂ ਨੇ ਆਪਣੀ ਬਹੁਤ ਵਧੀਆ ਪੜ੍ਹਾਈ ਕੀਤੀ, ਸਰ ਬਹੁਤ ਵਧੀਆ ਪੜ੍ਹਾਉਂਦੇ ਨੇ ਇੱਥੇ ਤੇ ਸਾਰਿਆਂ ਨੂੰ ਇਹੋ ਹੀ ਹੈ ਕਿ ਇੱਥੇ ਇੱਕ ਵਾਰ ਆ ਕੇ ਜ਼ਰੂਰ ਦੇਖੋ, ਬਹੁਤ ਵਧੀਆ ਪੜ੍ਹਾਉਂਦੇ।
ਅੱਜ ਸਾਡੇ ਸੈਂਟਰ ਦਾ ਰਿਜ਼ਲਟ, ਮੀਨ ਟੋਟਲ 100% ਰਿਜ਼ਲਟ ਆਇਆ। ਮੇਰੇ ਸੈਂਟਰ 'ਚ ਟੋਟਲ ਅਪਰੋਕਸੀਮੇਟ 24 ਬੱਚੇ ਪੜ੍ਹ ਰਹੇ ਸੀ ਤੇ 24 ਦੇ 24 ਬੱਚੇ ਕੋਈ ਜੀਡੀ ਚੋਂ, ਕੋਈ ਕਲੈਰੀਕਲ ਚੋਂ, ਕੋਈ ਟ੍ਰੇਡਮੈਨ ਚੋਂ ਤੇ ਕਈ ਬੱਚਿਆਂ ਨੇ ਤੇ ਦੋ ਦੋ ਟੈਸਟ ਕਲੀਅਰ ਕੀਤੇ ਆ। ਮੀਨ ਸਾਡੇ ਸੈਂਟਰ ਦਾ ਰਿਜ਼ਲਟ ਇਸ ਟਾਈਮ 100% ਰਿਹਾ ਇਸ ਟਾਈਮ।
ਸਰ, ਕਿੱਥੇ ਸੈਂਟਰ ਹੈ ਜੀ?
ਜਿਹੜਾ ਸਾਡਾ ਸੈਂਟਰ ਹੈ, ਇਹ ਜੇ ਰੋਡ ਚੜ੍ਹਦੇ ਹੀ ਮੀਨ ਗੌਰਵ ਮੈਡੀਕਲ ਸਟੋਰ ਦੇ ਨਾਲ ਹੀ ਗਲੀ ਅੰਦਰ ਨੂੰ ਟਰਨ ਕਰਦੀ ਹੈ। ਉਸ ਗਲੀ ਦੇ ਵਿੱਚ ਲਾਸਟ ਜਾ ਕੇ ਲੈਫਟ ਟਰਨ ਕਰਾਂਗੇ।
ਕਿੰਨਾ ਚਿਰ ਤੋਂ ਸੈਂਟਰ ਜਿਹੜਾ ਚੱਲ ਰਿਹਾ ਜੀ?
ਸਾਡਾ ਸੈਂਟਰ ਜਿਹੜਾ ਚੱਲ ਰਿਹਾ, ਅਪਰੋਕਸੀਮੇਟ 18 ਤੋਂ 20 ਸਾਲ ਹੋ ਗਏ ਆ।
ਹੁਣ ਤੱਕ ਕਿੰਨੇ ਕੁ ਬੱਚੇ ਨੇ ਜਿਹੜੇ ਗਵਰਨਮੈਂਟ ਜਿਹੜੇ ਸੈਕਟਰ 'ਚ ਜੌਬਸ ਲੈ
ਮੀਨ ਤੁਸੀਂ ਇਹ ਸੁਣ ਕੇ ਬੜੇ ਮੀਨ ਉਤਸ਼ਾਹਿਤ ਹੋਵੋਗੇ ਕਿ ਸਾਡੇ ਸੈਂਟਰ 'ਚ ਅਪਰੋਕਸੀਮੇਟ 250 ਪਲੱਸ ਬੱਚਾ ਜਿਹੜਾ ਵਾ, ਉਹ ਗਵਰਨਮੈਂਟ ਜੌਬ 'ਚ ਜਾ ਚੁੱਕਾ ਹੈ।
ਤੇ ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇੱਕ ਬੱਚੇ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਵੀ ਬੱਚਾ, ਚਾਹੇ ਵੀਕ ਤੋਂ ਵੀਕ ਹੈ, ਜਿਹੜਾ ਵੀ ਚਾਹੁੰਦਾ ਕਿ ਮੈਂ ਗਵਰਨਮੈਂਟ ਜੌਬ 'ਚ ਜਾਣਾ ਚਾਹੁੰਦਾ, ਉਹ ਇੱਕ ਵਾਰੀ ਜਸਟ ਹਾਰਡਲਾਈਨ ਇੰਸਟੀਚਿਊਟ ਵਿਜ਼ਿਟ ਕਰੇ, ਉਹ ਦੇਖੇ ਇੱਥੋਂ ਦਾ ਐਟਮੋਸਫੀਅਰ, ਕਿਉਂਕਿ ਇੱਥੇ ਅਸੀਂ ਫਰੈਂਡਲੀ ਬਿਹੇਵ ਨਾਲ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਉਹਦੀ ਇੱਕ ਇੱਕ ਮੁਸ਼ਕਲ ਦਾ ਹੱਲ ਕੀਤਾ ਜਾਂਦਾ ਹੈ। ਮੀਨ ਇਸ ਸੈਂਟਰ ਦੇ ਬਾਰੇ ਜੇ ਤੁਸੀਂ ਪਤਾ ਕਰਨਾ ਤੇ ਬੱਚਿਆਂ ਕੋਲੋਂ ਫੀਡਬੈਕ ਲੈ ਕੇ ਪਤਾ ਕਰ ਸਕਦੇ ਹੋ। ਆਲ ਓਵਰ ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ, ਚਾਹੇ ਡੇਰਾ ਬਾਬਾ ਨਾਨਕ ਹੈ, ਚਾਹੇ ਕਲਾਨੌਰ ਹੈ, ਚਾਹੇ ਭੈਣੀ ਮੀਆਂ ਖਾਂ ਹੈ, ਚਾਹੇ ਕਾਹਨੂੰਵਾਨ ਹੈ, ਚਾਹੇ ਤਾਰਾਗੜ੍ਹ ਹੈ, ਚਾਹੇ ਦੀਨਾਨਗਰ ਹੈ, ਇਸ ਜਗ੍ਹਾ ਸਾਰਿਆਂ ਤੋਂ ਮੇਰੇ ਕੋਲ ਬੱਚੇ ਆ ਰਹੇ ਆ, ਪਾਸ ਆਊਟ ਹੈ, ਰਿਜ਼ਲਟ ਹੈ 100% ਨਾਲ।